ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਸ਼ਾਮਾਂ ਪੈ ਗਈਆਂ, ਆਪਾਂ ਆਪਣੇ ਦਫ਼ਤਰੀ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਘਰ ਆ ਗਏ ਆ ਤੇ ਹੁਣ ਕਰਦੇ ਆ ਸ਼ੌਂਕ, ਨਾਲੇ ਕਰਦੇ ਗੱਲਾਂ ਬਾਤਾਂ। ਇਹਨਾਂ ਬੱਚਿਆਂ ਨੂੰ ਆਪਾਂ ਬਾਜਰਾ ਪਾਇਆ ਹੋਇਆ, ਠੀਕ ਹੈ, ਨਾਲ ਪਾਣੀ ਰੱਖਿਆ ਹੋਇਆ। ਤੇ ਕਾਫੀ ਦੋਸਤ ਜਦੋਂ ਮੈਂ ਬਲੌਗ ਪਾਉਂਦਾ, ਕਮੈਂਟ ਕਰਦੇ ਆ, ਬਾਈ ਕਿਹੜੇ ਬੱਚੇ ਸੇਲ ਆ ਤੇ ਕਿੰਨੇ ਵਾਲੇ ਸੇਲ ਆ। ਤੇ ਅੱਜ ਮੈਂ ਕੈਪਸ਼ਨ ਵਿੱਚ ਆਪਣਾ ਨੰਬਰ ਵੀ ਦਊਂਗਾ, ਕਿਉਂਕਿ ਕਮੈਂਟਾਂ ਦਾ ਰਿਪਲਾਈ ਕਈ ਵਾਰੀ ਕਰ ਹੁੰਦਾ ਤੇ ਕਈ ਵਾਰੀ ਕਰ ਨਹੀਂ ਹੁੰਦਾ, ਕੋਈ ਬਿਜੀ ਸ਼ਡਿਊਲ ਹੁੰਦਾ ਯਾਰ। ਮੈਂ ਤੁਹਾਨੂੰ ਦੱਸ ਦੇਵਾਂ, ਆਹ ਆਪਣੇ ਪੀਲੇ ਮੁਰਗੇ ਦੇ ਬੱਚੇ ਆ, ਬਾਪ ਵੀ ਇਹਦਾ ਮੈਂ ਦਿਖਾਊਂਗਾ, ਮਾਂ ਵੀ। ਲੇਕਿਨ ਮੇਰਾ ਭਰਾ, ਜਿਹੜੇ ਦੋਸਤ ਨੇ ਤਾਂ ਪੈਸੇ ਖਰਚਣੇ ਆ ਤੇ ਚੰਗੀ ਨਸਲ ਬਣਾਉਣਾ ਚਾਹੁੰਦੇ ਆ, ਉਹ ਦੋਸਤ ਮੇਰੇ ਨੰਬਰ ਤੇ ਫੋਨ ਕਰਿਓ, ਠੀਕ ਹੈ। ਚੰਗੇ ਰੇਟ 'ਚ ਮਿਲਣੇ ਆ ਮੇਰਾ ਭਰਾ ਬੱਚੇ। ਤੇ ਤਾਜ ਬੱਚੇ ਇਹਦੇ ਵਿੱਚੋਂ ਸੇਲ ਆ, ਪੀਲੇ ਮੁਰਗੇ ਦੇ ਆ, ਬਿਲਕੁਲ ਪੀਲੇ ਬਣਨਗੇ, ਠੀਕ ਹੈ। ਜਿਵੇਂ ਦਾ ਮੁਰਗਾ ਆ, ਉੱਦਾਂ ਦੇ ਬੱਚੇ ਨਿਕਲਣਗੇ, ਚੰਗੇ ਪੈਰਵਾਜ਼ ਬਣਨਗੇ, ਠੀਕ ਹੈ। ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਮੈਂ ਜੋ ਕਹਿੰਦਾ ਹੁੰਦਾ ਉਹੀ ਹੁੰਦਾ ਆ ਇੱਕ, ਕਿਉਂਕਿ ਆਪਾਂ ਉਸ ਚੀਜ਼ ਦੇ ਮਾਮਲੇ 'ਚ ਤਾਂ ਹੀ ਕਹੀਦਾ ਕਿਉਂਕਿ ਇਹ ਆਪਣੀ ਬਣਾਈ ਹੋਈ ਨਸਲ ਆ। ਆਪਣੀ ਬਣਾਈ ਨਸਲ 'ਤੇ ਬੰਦੇ ਨੂੰ ਮਾਣ ਹੁੰਦਾ ਤੇ ਠੀਕ ਆ। ਬਾਕੀ ਮੈਂ ਆਪਣੇ ਮੂੰਹੋਂ ਚੰਗੇ ਨਹੀਂ ਕਹਿੰਦਾ, ਚੰਗੇ ਤੁਸੀਂ ਆਪ ਦੇਖਣੇ ਆ। ਮੇਰੇ ਪਿਛਲੇ ਬਲੌਗ ਚੈੱਕ ਕਰ ਲਿਓ, ਆਪਣੇ ਇੰਸਟਾਗ੍ਰਾਮ ਦੀ ਆਈਡੀ ਦਊਂਗਾ, ਉਹਦੇ ਉੱਪਰ ਮੇਰੇ ਜਾਨਵਰ ਚੈੱਕ ਕਰ ਲਿਓ। ਲੇਕਿਨ ਇਹ ਆ ਕਿ ਮੈਂ ਇਹੀ ਕਹੂੰਗਾ ਐਂਡ ਤੇ ਵੀ ਯਾਨੀ ਕਿ ਰਿਜ਼ਲਟ ਚੰਗਾ ਹੀ ਹੋਊਗਾ। ਬਾਕੀ ਤਕਰੀਬਨ ਕਈ ਦੋਸਤ ਇਹ ਵੀ ਕਹਿਣਗੇ ਵਿੱਚੋਂ ਵੀ ਸਾਡੇ ਏਰੀਏ ਦੇ ਵਿੱਚ ਕਹਿੰਦੇ ਵੀ ਆ ਫੋਨ ਤੇ ਵੀ ਬਾਈ ਇੰਨੇ ਸਸਤੇ ਮਿਲਦੇ ਆ। ਭਰਾ, ਮੈਂ ਇਹ ਨਹੀਂ ਕਹਿੰਦਾ ਤੁਸੀਂ ਮੇਰੇ ਕੋਲੋਂ ਲਵੋ, ਜੇ ਤੁਹਾਨੂੰ ਸਸਤੇ ਮਿਲਦੇ ਤੁਸੀਂ ਸਸਤੇ ਕਿਤੇ ਵੀ ਖਰੀਦ ਸਕਦੇ, ਲੇਕਿਨ ਇਹ ਆ ਕਿ ਸਸਤੇ ਤੁਹਾਨੂੰ ਮਿਲ ਜਾਣੇ ਆ, ਪਰ ਵੱਡੇ ਹੋਇਆਂ ਤੇ ਕੁਛ ਹੋਰ ਬਣ ਜਾਣੇ ਆ, ਤੁਸੀਂ ਪਾਲਦੇ ਰਹਿਣਾ ਆ। ਫਿਰ ਮੇਰਾ ਭਰਾ ਉਹ ਉੱਦਾਂ ਦੀ ਸਸਤੀ ਚੀਜ਼ ਤਾਂ ਫਿਰ ਉੱਦਾਂ ਦੀ ਹੁੰਦੀ ਆ, ਠੀਕ ਹੈ। ਬਾਕੀ ਮਹਿੰਗੀ ਚੀਜ਼ ਤੇ ਕੁਆਲਿਟੀ, ਬਾਕੀ ਇਹ ਆ ਕਿ ਜੇ ਮੈਂ ਚੰਗੇ ਕਹੂੰਗਾ ਤਾਂ ਚੰਗੇ ਨਿਕਲਣਗੇ। ਆਪਣੀ ਬਣਾਈ ਹੋਈ ਨਸਲ ਆ ਪੀਲੇ ਮੁਰਗੇ ਦੇ, ਇਹਨਾਂ ਦਾ ਬਾਪ ਵੀ ਤੁਹਾਨੂੰ ਮੈਂ ਦਿਖਾਉਣਾ, ਠੀਕ ਆ। ਤੇ ਇਹਦੇ ਵਿੱਚ ਤਾਜ ਬੱਚੇ ਸੇਲ ਆ ਪੀਲੇ, ਤੇ ਦੂਜੇ ਨਹੀਂ ਹੈਗੇ ਜਿਹੜੇ ਵਿੱਚ ਬਿੰਗਮ ਦਿਖਦੇ ਆ ਨਾ। ਬਿੰਗਮ ਨਾ ਮੇਰਾ ਭਰਾ ਦੋਸਤ ਕੋਈ ਕਹੇ, ਬਿੰਗਮ ਆਪਾਂ ਹਜੇ ਸੇਲ ਨਹੀਂ ਕਰਨੇ, ਕਿਉਂਕਿ ਬਿੰਗਮ ਜਿਹੜੇ ਆ ਨਾ ਆਪਣੇ ਕੋਲ ਬਰੀਡ ਘੱਟ ਆ, ਗਾਂਹ ਮੁਰਗੀਆਂ ਵੀ ਤਿਆਰ ਕਰਨੀਆਂ, ਠੀਕ ਆ। ਹੁਣ ਆਪਾਂ ਇੱਧਰ ਚੱਲਦੇ ਆ। ਆਹ ਵੱਡੇ ਬੱਚੇ ਵੀ ਆਪਣੇ ਕੋਲ ਸੇਲ ਆ, ਇਹਨਾਂ ਤੇ ਮੈਂ ਕੈਮਰਾ ਮਾਰਦਾ, ਤੁਹਾਨੂੰ ਦਿਖਾਉਣਾ, ਠੀਕ ਹੈ। ਦੇਖਿਓ ਕੁਆਲਿਟੀ, ਨਾਲੇ ਬੱਚਿਆਂ ਦੀ ਖੜਨੀ ਖੁੜਨੀ ਚੈੱਕ ਕਰਿਓ, ਠੀਕ ਹੈ। ਪੀਲੇ ਮੁਰਗੇ ਦੇ, ਇਹਨਾਂ ਦਾ ਪਿਓ ਪਰੇ, ਕੈਮਰਾ ਘੁਮਾ ਦਿੰਦਾ, ਠੀਕ ਹੈ, ਉਹ ਫਿਰਦਾ, ਦੇਖ ਲਿਓ, ਉਹ ਖੜਾ, ਨਾਲ ਮਾਦੀਆਂ ਫਿਰਦੀਆਂ। ਯਾਨੀ ਕਿ ਮੇਰੇ ਕਹਿਣ ਦਾ ਮਤਲਬ ਇਹੀ ਆ ਕਿ ਯਾਰ ਚੀਜ਼ ਦੇ ਪੈਸੇ ਲੱਗਣੇ ਆ ਤੇ ਕੁਆਲਿਟੀ ਦੇ, ਠੀਕ ਹੈ। ਬਾਕੀ ਤੁਹਾਨੂੰ ਸਸਤੇ ਵੀ ਮਿਲਣਗੇ ਕਿਤੇ, ਤੁਸੀਂ ਸਸਤੇ ਲੈ ਸਕਦੇ ਆ। ਜੇ ਤਾਂ ਤੁਸੀਂ ਨਸਲ ਖਰੀਦਣੀ ਆ ਜਾਂ ਚੰਗੇ ਬਣਾਉਣੇ ਆ ਜਾਨਵਰ, ਤੇ ਮੇਰਾ ਭਰਾ ਪੈਸੇ ਤਾਂ ਲੱਗਣੇ ਹੀ ਆ।
ਤੇ ਮੈਂ ਅੱਜ ਆਪਣਾ ਨੰਬਰ ਬੋਲ ਹੀ ਦਿੰਦਾ, ਚਲੋ ਚੱਲਦੇ ਬਲੌਗ ਵਿੱਚ, ਉੱਦਾਂ ਮੈਂ ਉੱਦਾਂ ਵੀ ਦੱਸ ਦੂੰਗਾ। ਮੇਰਾ ਜਿਹੜਾ ਐਡਰੈਸ ਆ, ਜਿੱਥੋਂ ਮੈਂ ਬਲੌਗ ਕਰਦਾ, ਤੁਸੀਂ ਪੁੱਛਦੇ ਰਹਿੰਦੇ ਆ, ਮੇਰਾ ਪਿੰਡ ਸਰੀਂਹ ਆ ਤੇ ਮੈਂ ਨਕੋਦਰ ਹੀ ਲਿਖਦਾ ਹੁੰਦਾ। ਜ਼ਿਲ੍ਹਾ ਮੇਰਾ ਜਲੰਧਰ ਆ, ਤਹਿਸੀਲ ਨਕੋਦਰ ਆ। ਨਕੋਦਰ ਦੇ ਨਾਲ ਪਿੰਡ ਸਰੀਂਹ ਆ, ਨਕੋਦਰ ਤੋਂ ਫਗਵਾੜਾ ਰੋਡ ਤੇ, ਠੀਕ ਆ। ਖਾਸ ਜਿੱਥੇ ਪੀਰਾਂ ਦੀ ਦਰਗਾਹ ਆ, ਮੁਰਾਦ ਸ਼ਾਹ, ਬਾਪੂ ਲਾਲ ਬਾਦਸ਼ਾਹ, ਉਹਦੇ ਨਾਲ ਹੀ ਆ ਮੇਰਾ ਪਿੰਡ, 7-8 ਕਿਲੋਮੀਟਰ ਤੇ, ਉੱਥੋਂ ਮੈਂ ਬੋਲਦਾ। ਤੇ ਤਕਰੀਬਨ ਜ਼ਿਆਦਾਤਰ ਮੈਨੂੰ ਨਾਹਰ ਹੀ ਕਹਿੰਦੇ, ਨਾਹਰ ਦੇ ਨਾਂ ਨਾਲ ਹੀ ਪਛਾਣਦੇ ਬੰਦੇ, ਠੀਕ ਆ। ਤੇ ਬਾਕੀ ਡਿਲੀਵਰੀ ਵੀ ਕਰਾਂਗੇ ਮੁਕਤਸਰ, ਬਠਿੰਡਾ, ਮਾਨਸਾ, ਇੱਧਰਲਾ ਏਰੀਆ। ਅੰਮ੍ਰਿਤਸਰ ਵਾਲੇ ਬਾਈ ਪੁੱਛਦੇ ਆ, ਲੇਕਿਨ ਅੰਮ੍ਰਿਤਸਰ ਯਾਰ ਨਕੋਦਰ ਤੋਂ ਬੱਸ ਦਾ ਕੋਈ ਪੱਕਾ ਟਾਈਮ ਨਹੀਂ ਹੈਗਾ, ਠੀਕ ਹੈ। ਅੰਮ੍ਰਿਤਸਰ ਆਪਾਂ ਮਨਾ ਕਰੀਦਾ। ਬਰਨਾਲਾ ਵੀ ਹੋ ਜੂਗੀ ਡਿਲੀਵਰੀ। ਤੇ ਬਾਕੀ ਦੂਸਰੇ ਜਾਨਵਰਾਂ ਦਾ ਵੀ ਤੁਹਾਨੂੰ ਸ਼ੌਕ ਕਰਾਉਣਾ। ਪਹਿਲਾਂ ਇਹਨਾਂ ਦਾ ਪਿਓ ਦਿਖਾ ਕੇ ਲੈ ਕੇ ਆਉਣਾ ਤੁਹਾਨੂੰ ਮੈਂ, ਦੇਖਿਓ ਓਏ, ਦੇਖ ਲਿਓ ਕਿਵੇਂ ਦਾ ਆ। ਜੇ ਤੁਹਾਨੂੰ ਚੰਗਾ ਲੱਗੇ ਤਾਂ ਫਿਰ ਉਹਦੇ ਬੱਚੇ ਖਰੀਦ ਲਿਓ। ਹਲੋ, ਆਹ ਖੜਾ ਪੀਲਾ ਮੁਰਗਾ ਜਿਹਦੇ ਬੱਚੇ ਮੈਂ ਤੁਹਾਨੂੰ ਦਿਖਾਏ ਆ। ਉਹ ਦੋ ਮਾਦੀਆਂ ਫਿਰਦੀਆਂ, ਠੀਕ ਆ। ਤੇ ਬਾਕੀ ਮੁਰਗੇ ਦੀ ਕੁਆਲਿਟੀ ਤੁਸੀਂ ਦੇਖ ਲਿਓ। 1.5 ਸਾਲ ਤੋਂ ਥੋੜ੍ਹੇ 1-2 ਮਹੀਨੇ, ਯਾਨੀ ਕਿ ਕਹਿ ਲਓ ਵੀ 16-17 ਮਹੀਨੇ ਦਾ ਜਾਨਵਰ ਆ ਉਹ। ਕੰਡੇ ਮੈਂ ਬਣਾਏ ਨਹੀਂ ਇਹਦੇ। ਕੰਡੇ ਨਾ ਬਣਾਉਣ ਦਾ ਕਾਰਨ ਦੱਸ ਦਿੰਦਾ, ਕਿਉਂਕਿ ਮੈਂ ਲੜਾਉਂਦਾ ਨਹੀਂ ਹੈਗਾ। ਤਪਾਈ ਤਪੂਈ ਆਪਾਂ ਲੈ ਲਈਦੀ ਆ, ਆਪਣੇ ਆਪਸ ਵਿੱਚ ਹੀ ਹੁੰਦੇ ਜਾਨਵਰ। ਤੇ ਲੜਾਉਣ ਲਈ ਮੇਰੇ ਕੋਲ ਟਾਈਮ ਨਹੀਂ ਹੈਗਾ ਮੇਰਾ ਭਰਾ, ਮੈਂ ਸ਼ੌਂਕੀ ਬੰਦਾ, ਸਿੱਧੀ ਜਿਹੀ ਗੱਲ ਆ। ਇਹ ਸ਼ੌਂਕ ਦੇ ਨਾਲ ਨਾਲ ਮੈਨੂੰ ਇਹ ਆ ਕਿ ਮੇਰੀ ਜਿਹੜੀ ਬਣਾਈ ਹੋਈ ਨਸਲ ਆ, ਦੂਰ ਦੂਰ ਤੱਕ ਜਾਵੇ ਤੇ ਮੇਰੇ ਕਹਿ ਲਓ ਵੀ ਭਰਾ ਯਾਦ ਕਰਨ ਜਿਹੜੇ ਲੜਾਉਣ, ਠੀਕ ਆ। ਬਾਕੀ ਤੁਸੀਂ ਜਾਨਵਰ ਦੀ ਰੰਗ ਰੁੰਗ ਦੇਖ ਲਓ, ਬਣਤਰ ਬੁਣਤਰ ਦੇਖ ਲਓ ਕਿਵੇਂ ਦੀ ਆ। ਤੁਹਾਨੂੰ ਚੰਗਾ ਲੱਗਦਾ ਤੇ ਇਹਦੇ ਬੱਚੇ ਲੈਣੇ ਹੋਣ ਕਿਸੇ ਦੋਸਤ ਨੇ, ਆਪਣੇ ਨਾਲ ਸੰਪਰਕ ਕਰ ਲਿਓ। ਤੇ ਮਾਦੀਆਂ ਵੀ ਦੇਖ ਲਿਓ ਕਿਵੇਂ ਦੀਆਂ ਆ। ਮਾਦੀਆਂ ਮੈਂ ਹੋਰ ਵੀ ਦਿਖਾ ਦਿੰਦਾ ਤੁਹਾਨੂੰ ਆਪਣੀਆਂ। ਚਲੋ ਇੱਧਰ ਆਉਂਦੇ ਆ, ਆ ਜਾਓ। ਇੱਧਰ ਲਗਾਤਾਰ ਚੱਲਦਾ ਰਹੂਗਾ ਵਲੌਗ, ਜੁੜੇ ਰਹੋ। ਇੱਥੇ ਨੀਚੇ ਚੱਲਦੇ ਆ। ਆਪਣੀ ਬਿੰਗਮ ਜੋੜੀ ਆ, ਠੀਕ ਹੈ। ਇੱਧਰ ਦੇਖਿਓ, ਇਹ ਆ ਬਿੰਗਮ ਮੁਰਗਾ ਤੇ ਉਹ ਬਿੰਗਮ ਮੁਰਗੀ ਆ ਡਾਇਨਾ, ਠੀਕ ਹੈ। ਮੁਰਗੀ ਦੀ ਕੁਆਲਿਟੀ ਵੀ ਚੈੱਕ ਕਰਿਓ, ਹੈਗੀ ਆ ਜਾਂ ਉੱਦਾਂ ਹੀ ਆ, ਵੀ ਤੱਲੜ ਮਾਲ ਤਾਂ ਨਹੀਂ ਨਾਲ ਇਕੱਠਾ ਕਰੀ ਫਿਰਦਾ, ਇਹ ਵੀ ਦੇਖ ਲਿਓ। ਇੱਧਰ ਦੇਖ ਪੁੱਤ ਓਏ, ਠੀਕ ਆ। ਤੇ ਆਪਾਂ ਹੁਣ ਇੱਧਰ ਚੱਲਦੇ ਆਂ। ਇੱਧਰ ਉਹ ਪੱਠਾ ਇੱਕ ਗਰਮੀ ਦਾ ਕਰਕੇ ਥੱਲੇ ਲੁੱਕ ਕੇ ਬੈਠਾ, ਤੇ ਅੰਡਰਟੇਕਰ ਹੁਣੀ ਉਹਦੇ ਬੈਠੇ ਆ, ਇਹਨਾਂ ਨੂੰ ਮੈਂ ਖੋਲ੍ਹਣਾ ਹੁਣ। ਤੇ ਨਾਲ ਉਹਦੇ ਮੁਰਗੀ ਰਾਣੋ ਆ, ਉੱਪਰ ਆ ਮੁਰਗੀ ਨੂਰ ਜਹਾਂ ਆ, ਬਿੰਗਮ ਪੱਠਾ, ਇਹਦੇ ਪਿਛਲੇ ਪਾਸੇ ਚੜੇਲ ਆ ਮੁਰਗੀ। ਬਾਕੀ ਉੱਧਰ ਵੀ ਆਪਣੇ ਜਾਨਵਰ ਤਿੰਨ ਚਾਰ ਮੁਰਗੀਆਂ ਕੁੜਕ ਬੈਠੀਆਂ ਆ, ਠੀਕ ਹੈ।
ਗਰਮੀ ਜ਼ਿਆਦਾ ਤੇ। ਓਏ, ਕੀ ਹੋਇਆ? ਗਰਮੀ ਆ? ਇੱਦਾਂ ਹੀ ਕਰਦੇ ਆ, ਦਿਖਾਉਂਦਾ ਤੁਹਾਨੂੰ ਮੈਂ, ਦੇਖਿਓ ਕੁਆਲਿਟੀ। ਇਸ ਜਾਨਵਰ ਦੇ ਬੱਚੇ ਆਪਣੇ ਕੋਲ ਆ ਜਾਣਗੇ, ਤੁਹਾਨੂੰ ਉਹਨਾਂ ਦਾ ਵੀ ਸ਼ੌਂਕ ਕਰਾਊਂ। ਉੱਦਾਂ ਬਣੇ ਆ, ਲੇਕਿਨ ਜਿਵੇਂ ਇਹ ਮੋਜਰ ਆ, ਇਵੇਂ ਨਹੀਂ ਬਣੇ, ਮੌਜ ਤੋਂ ਬਿਨਾਂ ਆ, ਹੋਰ ਨਿਕਲ ਆਉਣੇ ਆ ਆਪਣੇ ਕੋਲ। ਬਾਕੀ ਜਿਹੜੇ ਬਣੇ ਆ ਬੱਚੇ, ਮੈਂ ਉਹ ਵੀ ਦਿਖਾਉਣਾ ਤੇ ਆਪਣੀ ਮੁਰਗੀ ਚੰਨੋ ਦਾ ਵੀ ਤੁਹਾਨੂੰ ਸ਼ੌਂਕ ਕਰਾਉਣਾ। ਨਾਲ ਇਹਦੇ ਜਿਹੜੀ ਮਾਦੀ ਖੜ੍ਹੀ ਹੈ, ਇਹਦੀ ਡਾਇਰੈਕਟ ਧੀ ਆ, ਉਹ ਵੀ ਮੋਜਰ ਆ, ਸਲੇਟੀ ਰੰਗ ਦੀ, ਉਹਦਾ ਨਾਂ ਰਾਣੋ ਆ, ਠੀਕ ਆ। ਤੇ ਬਾਕੀ ਰਹੀ ਗੱਲਬਾਤ, ਐਵੇਂ ਹੀ ਆਪਾਂ ਬਾਹਲੀਆਂ ਗੱਲਾਂ ਕਰੀਦੀਆਂ ਨਹੀਂ, ਠੀਕ ਆ। ਤੇ ਗੱਲ ਉਹ ਉੱਥੇ ਆ ਕੇ ਨਿਬੜਦੀ ਆ ਵੀ ਬਾਈ ਪੈਰਬਾਜੀ ਦਿਖਾ। ਪੈਰਬਾਜੀ ਵਿਦ ਪ੍ਰੂਫ ਆ ਭਰਾ, ਇਸ ਮੁਰਗੇ ਦੇ ਪੱਠੇ ਲੜਦੇ ਆ, ਠੀਕ ਆ, ਉਸ ਮੁਰਗੀ ਦੇ ਬੱਚੇ ਲੜਦੇ ਆ, ਠੀਕ ਆ। ਇਹ ਆ, ਇਹਦੇ ਕੰਡੇ ਕੱਟੇ ਹੋਏ ਆ। ਮੈਂ ਲਿਜਾਨਾ ਕਰੀਬ ਤੋਂ ਕੈਮਰਾ ਮਾਰਦਾ, ਕਿਉਂਕਿ ਖੁੱਡੇ ਦੇ ਅੰਦਰ ਆ ਜਾਨਵਰ। ਕੰਡੇ ਮੈਂ ਇਹਦੇ ਤਾਂ ਕੱਟੇ ਆ, ਮੁਰਗਾ ਇਹ ਸਿਆਣਾ, ਇਹ ਮਾਰਦਾ ਫਿਰ ਵੀ ਪੈਂਦਾ ਆ, ਤਾਂ ਕਰਕੇ ਤੇ ਮੈਂ ਕੰਡੇ ਕੱਟੇ ਹੋਏ ਆ। ਬਾਕੀ ਫੇਸ ਫੂਸ ਦੀ ਕੁਆਲਿਟੀ ਦੀ ਦੇਖਿਓ, ਝਾੜ 'ਚ ਗਿਆ ਹੋਇਆ, ਸਰ ਪਰ ਹੁੰਦਾ ਪਿਆ, ਠੀਕ ਆ, ਦੇਖਿਓ। ਤੇ ਹੁਣ ਆਪਾਂ ਉੱਪਰਲੇ ਜਾਨਵਰ ਵੀ ਤੁਹਾਨੂੰ ਦਿਖਾ ਦਿੰਦਾ, ਆਹ ਵੀ ਦੇਖ ਲਿਓ। ਇਹ ਬੇਂਗਮ ਪੱਠਾ ਆ, ਇਹ ਵੀ ਆਪਣੀ ਬਣਾਈ ਹੋਈ ਨਸਲ ਆ, ਗਲਵਾ। ਇਹਦੇ ਬੱਚਿਆਂ ਦਾ ਰਿਜ਼ਲਟ ਵੀ ਆਉਣ ਵਾਲਾ ਵਾ। ਇਹਨਾਂ ਵੱਡੀਆਂ ਮੁਰਗੀਆਂ ਲਾਈਆਂ ਆਪਾਂ। ਆਹ ਮੁਰਗੀ ਲਾਈ ਆ ਚੜੇਲ, ਉਹ ਪਰਲੀ ਮੁਰਗੀ ਕਮ ਸੇ ਕਮ 2 ਸਾਲ ਦੀ ਹੋਣੀ ਆ। ਆਹ ਜਿਹੜੀ ਆ ਨੂਰ ਜਹਾਂ, ਠੀਕ ਆ, ਇਹ ਵੀ ਆਂਡੇ ਦਿੰਦੀ ਪਈ ਆ। ਉਹਦੇ ਆਂਡਾ ਦਿੱਤਾ ਹੀ ਹੋਇਆ ਵਿੱਚ। ਇੱਕ ਮੈਂ ਆਂਡਾ ਪਹਿਲਾਂ ਚੱਕ ਲਿਆ, ਇੱਕ ਦਾ ਉਹ ਵਿੱਚ ਪਿਆ, ਠੀਕ ਹੈ। ਤੇ ਇੱਧਰਲੀਆਂ ਮਾਦੀਆਂ ਦਾ ਵੀ ਤੁਹਾਨੂੰ ਸ਼ੌਂਕ ਕਰਾਉਣਾ। ਇੱਦਾਂ ਹੀ ਲਾਈ ਤਕਰੀਬਨ ਲਗਾਤਾਰ ਹੀ ਵਲੌਗ ਚੱਲੂਗਾ ਮੇਰਾ ਭਰਾ, ਕੱਟ ਨਹੀਂ ਕਰੂੰਗਾ ਮੈਂ, ਕਿਉਂਕਿ ਬਾਅਦ 'ਚ ਐਡਿਟ ਕਰਨ ਲੱਗੇ ਟਾਈਮ ਬਹੁਤ ਲੱਗਦਾ, ਠੀਕ ਆ। ਆਹ ਬੱਚਿਆਂ ਦਾ ਸ਼ੌਂਕ ਕਰੋ। ਅੱਜ ਇਹ ਹੋ ਗਏ ਬੱਚੇ 13-14 ਦਿਨ ਦੇ। ਆਪਣੀ ਵੱਡੀ ਮੁਰਗੀ ਗਲਵੀ ਪੀਲੀ, ਇਹ ਪੀਲੀ ਚਿੱਟੀ, ਇਹ ਵੀ ਆਪਣੀ ਬਣਾਈ ਨਸਲ ਆ। ਮੈਂ ਤੁਹਾਨੂੰ ਕੋਸ਼ਿਸ਼ ਕਰਦਾ ਇਹਦਾ ਫੇਸ ਫੂਸ ਦਿਖਾਉਣ ਦੀ। ਇੱਧਰ ਨੂੰ ਆ ਪੁੱਤ ਓਏ, ਐਨ ਮੁੜ, ਐਨ ਮੁੜ, ਐਨ ਮੁੜ ਪੁੱਤ, ਐਨ ਨੂੰ, ਐਨ ਨੂੰ। ਇਹ ਐਨ ਨਹੀਂ ਲਾਉਣਾ, ਚੱਲ ਨਹੀਂ ਦਿਖਾਉਣਾ ਫੇਸ, ਬਾਹਰ ਕੱਢੂੰਗਾ ਜਦੋਂ, ਉਦੋਂ ਦਿਖਾ ਦੂੰਗਾ। ਇਹ ਖੁਦ ਹੀ ਬਣਾਈ ਹੋਈ ਬਰੀਡ ਹੈ ਇਹ, ਯਾਨੀ ਕਿ ਇਸ ਮੁਰਗੀ ਦੀ ਮਾਂ ਵੀ ਆਪਣੇ ਕੋਲ ਹੀ ਸੀਗੀ। ਇਹਨੂੰ ਬੰਦ ਕਰਦਾ ਮੈਂ, ਨੀਚੇ ਲੈ ਕੇ ਜਾਂਦਾ ਤੁਹਾਨੂੰ। ਆਹ ਦੇਖ ਲਿਓ, ਇਹ ਮੁਰਗੀ ਆਪਣੀ ਚੰਨੋ ਆ। ਕੱਲ੍ਹ ਦੇ ਵਲੌਗ 'ਚ ਮੈਂ ਸ਼ੌਂਕ ਕਰਾਇਆ ਆ। ਇਹਦੇ ਬੱਚੇ ਆ, ਜਿਹੜੇ ਕਾਲੇ ਬੱਚੇ ਇਹਦੇ ਆ, ਪੀਲਾ ਵੀ ਇੱਕ ਅੱਧਾ ਇਹਦਾ ਬੱਚਾ ਹੋਣਾ ਆ। ਤੇ ਬਾਕੀ ਜਿਹੜੇ ਦੂਜੇ ਦੋ ਪੀਲੇ ਪਰੇ ਆ, ਉਹ ਪੀਲੀ ਪਰੇ ਜਿਹੜੀ ਫਿਰਦੀ ਆ ਮੁਰਗੀ, ਆਪਣੇ ਪੀਲੇ ਮੁਰਗੇ ਨਾਲ ਉਹਦੇ ਆ, ਠੀਕ ਹੈ। 9-10 ਬੱਚੇ ਹੈਗੇ ਉਹ, ਬਾਕੀ ਉੱਪਰ ਵੀ ਹੈਗੇ ਆ ਬੱਚੇ ਨੌ ਕੁ। ਤੇ ਇਹ ਦੇਖਦੇ ਆ ਥੋੜ੍ਹੇ ਦਿਨਾਂ ਤੇ ਆਪਾਂ ਬੱਚੇ ਸਾਰੇ ਇੱਕੋ ਜਗ੍ਹਾ ਕਰ ਦੇਣੇ ਆ। ਦੇਖਦੇ ਆ ਕਿੱਦਣ ਤੱਕ ਕਰਦੇ ਆ, ਗਰਮੀ ਜ਼ਿਆਦਾ ਆ। ਉਹ ਮੁਰਗੀ ਜੋੜ ਖਾਂਦੀ ਆ, ਲੇਕਿਨ ਅੱਜ ਦਾ 2 ਦਿਨ ਹੋ ਗਏ ਆਂਡਾ ਨਹੀਂ ਰੱਖਿਆ ਇਹਨੇ, ਜਿਹੜੀ ਅੰਦਰ ਆ। ਲੱਗਦਾ ਦੁਬਾਰਾ ਝੋਲ ਸਟਾਰਟ ਕਰੂਗੀ। ਤੇ ਇੱਧਰ ਲੈ ਕੇ ਚੱਲਦਾ ਮੈਂ ਤੁਹਾਨੂੰ ਦੁਬਾਰਾ ਫਿਰ ਪੀਲਾ ਮੁਰਗਾ ਆਪਣਾ, ਠੀਕ ਹੈ। ਤੇ ਇਹਦੇ ਕਾਫੀ ਬੱਚੇ ਆਪਾਂ ਸੇਲ ਤੇ ਪਾਏ ਹੋਏ ਆ। ਤੇ ਨੰਬਰ ਫੇਰ ਮੈਂ ਦੁਬਾਰਾ ਬੋਲਦਾ, 9779479573।
9749979573, ਇਹ ਮੇਰਾ ਨੰਬਰ ਆ। ਬਾਕੀ ਮੈਂ ਚੱਲਦੇ ਵਲੌਗ ਦੇ ਵਿੱਚ ਵੀ ਨੰਬਰ ਆਪਣਾ ਲਾਉਣ ਦੀ ਕੋਸ਼ਿਸ਼ ਕਰੂੰਗਾ। ਤੇ ਲੋਕੇਸ਼ਨ ਮੇਰੀ ਨਕੋਦਰ ਆ, ਮੇਰਾ ਭਰਾ ਉਹੀ ਸੰਪਰਕ ਕਰਿਓ, ਠੀਕ ਹੈ, ਜਿਹੜਾ ਦੋਸਤ ਕੁਆਲਟੀ ਦੇ ਪੈਸੇ ਖਰਚਣ ਦਾ ਚਾਹਵਾਨ ਹੋਵੇ, ਕਿਉਂਕਿ ਬਰੀਡ ਜਿਹੜੀ ਹੈ ਨਾ, ਉੱਦਾਂ ਨਹੀਂ ਮਿਲਦੀ ਮੇਰਾ ਭਰਾ। ਜੇ ਤੁਸੀਂ ਘੱਟ ਰੇਟ 'ਚ ਕਹਿ ਦਿਓ, ਘੱਟ ਰੇਟ 'ਚ ਨਹੀਂ ਯਾਰ, ਕਾਫੀ ਰੇਟ ਹੈ ਜਾਨਵਰਾਂ ਦਾ, ਤੇ ਬਾਹਰ ਵੀ ਤਕਰੀਬਨ ਮਹਿੰਗੇ ਹੀ ਆ ਜਦੋਂ ਆਪਾਂ ਬਾਹਰੋਂ ਵੀ ਲੈਣ ਜਾਈਦੇ ਆ, ਠੀਕ ਹੈ। ਦੁਬਾਰਾ ਫਿਰ ਮੈਂ ਕੈਮਰਾ ਮਾਰਦਾ ਬੱਚਿਆਂ ਦਾ। ਬੱਚੇ ਜਿਹੜੇ ਦਵਾਂਗੇ ਪੂਰੇ ਐਕਟਿਵ ਦਵਾਂਗੇ, ਜੇ ਕੋਈ ਬੱਚਾ ਬਿਮਾਰ ਆ, ਢਿੱਲਾ ਆ, ਆਪਾਂ ਨਹੀਂ ਸੇਲ ਕਰਾਂਗੇ, ਠੀਕ ਹੈ। ਤੁਹਾਡੀ ਪੂਰੀ ਤਸੱਲੀ ਕਰਾਵਾਂਗੇ, ਪਹਿਲਾਂ ਵੀਡੀਓ ਪਾਵਾਂਗੇ ਇੱਕ ਦਿਨ ਪਹਿਲਾਂ, ਉਸ ਤੋਂ ਬਾਅਦ ਜਦੋਂ ਡਿਲੀਵਰੀ ਕਰਨ ਲੱਗਾਂਗੇ ਜਾਂ ਤੁਸੀਂ ਲੈ ਕੇ ਜਾਣੇ ਆ, ਉਦੋਂ ਵੀ ਆਪਣੀ ਤਸੱਲੀ ਕਰ ਸਕਦੇ। ਮੈਂ ਇਹਨਾਂ ਨੂੰ ਪਾਉਣਾ ਦਾਣਾ ਪਾਣੀ ਤੇ ਆਪਾਂ ਇੱਥੇ ਅੱਜ ਦੇ ਵਲੌਗ the and ਕਰਦੇ ਹਾਂ, ਜ਼ਿਆਦਾ ਲੰਬਾ ਨਹੀਂ ਖਿੱਚਦੇ। ਮਿਲਦੇ ਹਾਂ ਫਿਰ ਅਗਲੇ ਵਲੌਗ 'ਚ, ਤਦ ਤੱਕ ਲਈ ਰੱਬ ਰਾਖਾ।